ਤੇ ਬਠਿੰਡਾ ਪੁਲਿਸ ਦੇ ਵੱਲੋਂ ਲੁੱਟਾਂ ਖੋਹਾਂ ਕਰਨ ਵਾਲਿਆਂ ਅਤੇ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਵੱਖ-ਵੱਖ ਏਰੀਏ ਨੂੰ ਕਵਰ ਕਰਕੇ ਸ਼ੱਕੀ ਪੁਰਸ਼ਾਂ ਅਤੇ ਸ਼ੱਕੀ ਵਾਹੀਕਲਾਂ ਦੀ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਸੀ, ਜਿਸ ਬਾਬਤ ਜਿਹੜਾ ਕਿ ਸੀਆਈਏ ਸਟਾਫ 2 ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਮੁਖਬਰੀ ਦੇ ਆਧਾਰ ਤੇ ਗਰੋਥ ਸੈਂਟਰ ਬਠਿੰਡਾ ਤੋਂ ਗੁਰਵਿੰਦਰ ਸਿੰਘ ਉਰਫ ਡੈਨੀਅਲ, ਹਰਜਿੰਦਰ ਸਿੰਘ ਅਤੇ ਗੁਰਮੀਤ ਸਿੰਘ ਉਰਫ ਰਾਜੂ ਨੂੰ ਮਾਰੂ ਹਥਿਆਰਾਂ ਸਮੇਤ ਸ਼ੱਕੀ ਹਾਲਾਤਾਂ ਦੇ ਵਿੱਚ ਕਾਬੂ ਕੀਤਾ ਗਿਆ ਹੈ।
ਮਾਨਯੋਗ ਡੀਜੀਪੀ ਸਾਹਿਬ ਦੇ ਹਿਦਾਇਤਾਂ ਅਨੁਸਾਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਚਲਾਏ ਗਏ ਮਾੜੇ ਅਨਸਰਾਂ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਬਠਿੰਡਾ ਪੁਲਿਸ ਦੇ ਸੀਆਈਏ ਸਟਾਫ ਨੂੰ ਇੱਕ ਕਾਮਯਾਬੀ ਹਾਸਿਲ ਹੋਈ ਹੈ। ਪਿੰਡ ਜੱਜਲ ਤੇ ਬਾਗੀ ਬਾਂਦਰ ਦੇ ਵਿੱਚ ਬੈਕ ਟੂ ਬੈਕ ਸਨੈਚਿੰਗ ਦੀਆਂ ਵਾਰਦਾਤਾਂ ਹੋਈ ਸੀਗੀਆਂ ਪਿਛਲੇ ਹਫਤੇ। ਉਹਦੇ ਵਿੱਚ ਕਾਮਯਾਬੀ ਹਾਸਿਲ ਕਰਦਿਆਂ ਸਾਡੇ ਸੀਆਈਏ ਸਟਾਫ 2 ਤੇ ਸਬ ਡਿਵੀਜ਼ਨ ਤਲਵੰਡੀ ਸਾਬੋ ਦੀ ਪੁਲਿਸ ਨੇ ਇੱਕ ਗੈਂਗ ਬਸਟ ਕੀਤਾ ਹੈ। ਉਹਦੇ ਵਿੱਚ ਟੋਟਲ 5 ਮੈਂਬਰ ਨੇ, ਉਹਨਾਂ ਚੋਂ 4 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਦੇ ਕੋਲੋਂ 2 ਮੋਬਾਈਲ ਫੋਨ, ਰਾੜਾਂ ਤੇ ਮਾਰੂ ਹਥਿਆਰ ਇਹ ਸਾਰੇ ਬਰਾਮਦ ਕੀਤੇ ਗਏ।
ਇਹਨਾਂ ਨੇ ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ ਸੀਗੀਆਂ ਜੀ ਜਿਹੜੀ?
ਹੁਣ ਤੱਕ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ?
ਹਜੇ ਤੱਕ ਦੋ ਵਾਰਦਾਤਾਂ ਇਹਨਾਂ ਨੇ ਜਿਹੜੀ ਹੈ ਪੁੱਛਗਿੱਛ ਦੇ ਇਹ ਦੋ ਵਾਰਦਾਤਾਂ ਇਹਨਾਂ ਦੀ ਸਾਹਮਣੇ ਆਈ ਹੈ। ਇੱਕ ਪਿੰਡ ਜੱਜਲ ਇਹਨਾਂ ਨੇ ਵਾਰਦਾਤ ਕੀਤੀ ਸੀ, ਉਹਦੇ ਸੰਬੰਧੀ ਰਾਮਾ ਥਾਣੇ ਦੇ ਵਿੱਚ ਇੱਕ ਮੁਕੱਦਮਾ ਦਰਜ ਹੈ। ਇੱਕ ਇਹਨਾਂ ਨੇ ਪਿੰਡ ਬਾਗੀਵਾਂਦਰ ਵਾਰਦਾਤ ਕੀਤੀ ਸੀ, ਉਹਦੇ ਸੰਬੰਧੀ ਤਲਵੰਡੀ ਸਾਬੋ ਥਾਣੇ ਦੇ ਵਿੱਚ ਮੁਕੱਦਮਾ ਦਰਜ ਹੈ।
ਕਿਸ ਤਰ੍ਹਾਂ ਦੀਆਂ ਵਾਰਦਾਤਾਂ ਕਰਦੇ?
ਇਹ ਰਾਹਗੀਰਾਂ ਤੋਂ ਹਥਿਆਰਾਂ ਦੇ ਨੋਕ ਤੇ ਉਹਨਾਂ ਤੋਂ ਲੁੱਟਾਂ ਖੋਹਾਂ ਕਰਦੇ ਸੀ। ਕਈ ਵਾਰੀ ਇਹ ਉਹਨਾਂ ਨੂੰ ਇੰਜਰਡ ਵੀ ਕਰਦੇ ਸੀ। ਇਹ ਓਡ ਟਾਈਮਿੰਗ ਜਿਹੜੀ ਹੁੰਦੀ ਹੈ, ਰਾਤ ਦੇ ਟਾਈਮ, ਲੇਟ ਨਾਈਟ ਜਾਂ ਅਰਲੀ ਮਾਰਨਿੰਗ ਇਹ ਵਾਰਦਾਤਾਂ ਕਰਦੇ ਸੀ। ਇਹਨਾਂ ਦੇ ਵਿੱਚ ਤਿੰਨ ਦੋਸ਼ੀ ਜੱਜਲ ਪਿੰਡ ਦੇ ਰਹਿਣ ਵਾਲੇ ਨੇ ਤੇ ਇੱਕ ਸਰਸਾ ਹਰਿਆਣਾ ਦਾ ਰਹਿਣ ਵਾਲਾ ਹੈ। ਇੱਕ ਪੰਜਵਾਂ ਦੋਸ਼ੀ, ਉਹਦੀ ਪਛਾਣ ਹੋ ਗਈ ਹੈ, ਪਰ ਉਹਦੀ ਅਰੈਸਟ ਅਜੇ ਬਾਕੀ ਹੈ।
ਇਹਨਾਂ ਦੇ ਖਿਲਾਫ ਪਹਿਲਾਂ ਵੀ ਕੋਈ ਪਰਚਾ?
ਇਹਨਾਂ ਚੋਂ ਇੱਕ ਦੋਸ਼ੀ ਹੈ ਗੁਰਵਿੰਦਰ ਸਿੰਘ, ਉਹਦੇ